भारत माता की, भारत माता की। वंदे वंदे। Happy Republic Day, happy Republic Day, happy Republic Day, happy Republic Day. Mission Smile, Mission Smile, hip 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 hip. हर करम अपना करेंगे ऐ वतन तेरे लिए, दिल दिया है जां भी देंगे ऐ वतन तेरे लिए। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile N G O। ਅੱਜ ਅਸੀਂ ਮਿਸ਼ਨ ਸਮਾਈਲ ਨੇ ਮਿਲ ਕੇ, ਸਾਰੀ ਫੈਮਿਲੀ ਨੇ ਨਿਸ਼ਕਾਮ ਸਕੂਲ ਦੇ ਵਿੱਚ ਅਸੀਂ ਰਿਪਬਲਿਕ ਡੇ ਸੈਲੀਬ੍ਰੇਟ ਕੀਤਾ ਹੈ, ਜਿਹਦੇ ਵਿੱਚ ਬੱਚਿਆਂ ਨੇ ਅਲੱਗ-ਅਲੱਗ ਪਾਰਟੀਸਪੇਸ਼ਨ ਕੀਤੀ ਹੈ। ਪਲੱਸ ਅਸੀਂ ਬੱਚਿਆਂ ਪਰੇਡ ਵੀ ਨਿਕਾਲੀ ਹੈ, ਜੋ ਕਿ ਇੱਕ ਰਿਪਬਲਿਕ ਡੇ 'ਤੇ ਝਾਂਕੀਆਂ ਨਿਕਾਲੀਆਂ ਜਾਂਦੀਆਂ ਨੇ ਡਿਫਰੈਂਟ ਸਟੇਟਸ ਦੀਆਂ। ਅੱਜ ਮਿਸ਼ਨ ਸਮਾਈਲ ਨੇ ਉਹੀ ਇਹਨਾਂ ਸਲਮ ਏਰੀਆ ਦੇ ਬੱਚਿਆਂ ਨੂੰ ਫੈਂਸੀ ਡਰੈਸ ਵਾਲਿਆਂ ਕੋਲੋਂ ਡਰੈਸਿਸ ਲੈ ਕੇ ਇਹਨਾਂ ਨੂੰ ਉਹ ਝਾਂਕੀਆਂ ਦੇ ਵਿੱਚ ਇਨਵੋਲਵ ਕੀਤਾ ਹੈ, ਤਾਂ ਕਿ ਸਭ ਨੂੰ ਪਤਾ ਚੱਲੇ ਸਾਡੀਆਂ ਡਿਫਰੈਂਟ ਸਟੇਟਸ ਹੈਗੀਆਂ ਨੇ ਅਤੇ ਅਸੀਂ ਉਹ ਮਿਲ ਜੁਲ ਕੇ ਰਹਿਣਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਮੁਸਲਿਮ ਹੈ, ਬਟ ਅਸੀਂ ਸਾਰੇ ਇਕੱਠੇ ਹੀ ਹਾਂ। ਸਿੱਖ, ਈਸਾਈ ਸਭ ਆਪਸ ਵਿੱਚ ਭਾਈ ਭਾਈ, ਨਫ਼ਰਤਾਂ ਨੂੰ ਦੂਰ ਕਰੀਏ, ਇਹੀ ਮੈਸੇਜ ਅਸੀਂ ਦਿੰਦੇ ਹਾਂ। ਔਰ ਮਿਸ਼ਨ ਦਾ ਸਮਾਈਲ ਦਾ ਹਮੇਸ਼ਾ ਤੋਂ ਮਕਸਦ ਰਿਹਾ ਖੁਸ਼ੀਆਂ ਵੰਡਣ ਦਾ।
ਅੱਜ ਇਹਨਾਂ ਬੱਚਿਆਂ ਦੇ ਨਾਲ ਇੰਨੀਆਂ ਕੁ ਅਸੀਂ ਖੁਸ਼ੀਆਂ ਵੰਡੀਆਂ, ਸਭ ਬੱਚੇ ਇੰਨੇ ਖੁਸ਼ ਨੇ ਕਿਉਂਕਿ ਅੱਜ ਰਿਪਬਲਿਕ ਡੇ, ਕਹਿੰਦੇ ਨੇ ਇੱਕ ਸੰਵਿਧਾਨ ਸਾਡਾ ਲਾਗੂ ਹੋਇਆ ਅਤੇ ਉਹ ਜਿਹੜੀ ਆਜ਼ਾਦੀ ਤੋਂ ਸਾਨੂੰ ਜਿਹੜੀ ਆਜ਼ਾਦ ਆਜ਼ਾਦ ਦੇਸ਼ ਦੇ ਅਸੀਂ ਵਾਸੀ ਹਾਂ, ਸਾਨੂੰ ਜਿਹੜੀ ਆਜ਼ਾਦੀਆਂ ਮਿਲੀਆਂ, ਬਟ ਉਹਨਾਂ ਦੇ ਕੁਝ ਕਾਨੂੰਨ ਵੀ ਨੇ ਅਤੇ ਮੈਂ ਸਭ ਨੂੰ ਇਹ ਕਹੂੰਗੀ ਕਿ ਉਹਨਾਂ ਕਾਨੂੰਨਾਂ ਦਾ ਪਾਲਣ ਵੀ ਕਰਿਆ ਕਰੋ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ ਅਤੇ ਇੱਦਾਂ ਹੀ ਮਿਲ ਜੁਲ ਕੇ ਖੁਸ਼ੀਆਂ ਵੰਡਦੇ ਰਹੋ। ਸੋ ਜੈ ਹਿੰਦ, ਜੈ ਭਾਰਤ ਕੀ। ਸਾਰੇ ਖੁਸ਼ ਰਹਿਣ, ਖੁਸ਼ੀਆਂ ਵੰਡਦੇ ਰਹੋ। ਜਿੱਥੇ ਵੀ ਤੁਹਾਨੂੰ ਲੱਗੇ ਉੱਥੇ ਜਾ ਕੇ ਖੁਸ਼ੀਆਂ ਵੰਡੋ, ਕਿਸੇ ਦੀ ਹੈਲਪ ਹੋ ਜਾਏਗੀ। ਛੋਟੀਆਂ ਛੋਟੇ ਗਿਫਟਸ ਵੀ ਵੰਡੇ ਹੈ। ਸਾਰੀ ਮਿਸ਼ਨ ਸਮਾਈਲ ਫੈਮਿਲੀ the thank you ਜਿਨ੍ਹਾਂ ਨੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਬੱਚਿਆਂ ਲਈ। ਸੋ ਇੱਥੇ ਦੋ ਢਾਈ ਸੌ ਬੱਚਾ ਹੈ ਜੋ ਬਹੁਤ ਇੰਜੋਏ ਕਰ ਰਿਹਾ। Thank you so much ਨਿਸ਼ਕਾਮ ਸਕੂਲ ਮੈਮ, ਅਨੂ ਮੈਮ, ਜਿਨ੍ਹਾਂ ਨੇ ਸਾਨੂੰ ਇਹ ਇਜਾਜ਼ਤ ਦਿੱਤੀ ਕਿ ਅੱਜ ਅਸੀਂ ਬੱਚਿਆਂ ਦੇ ਨਾਲ ਇਹ ਰਿਪਬਲਿਕ ਡੇ ਸੈਲੀਬ੍ਰੇਟ ਕਰ ਸਕੀਏ। Thank you so much. ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਨੀਤ ਕੌਰ ਹੈ ਔਰ ਮੈਂ ਸਟੂਡੈਂਟ ਹਾਂ ਔਰ ਮੈਂ ਮਿਸ਼ਨ ਸਮਾਈਲ ਨਾਲ ਜੁੜੀ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਦਾ ਇੱਥੇ ਆ ਕੇ, ਕਿਉਂਕਿ ਬੱਚਿਆਂ ਨਾਲ ਜਿਨ੍ਹਾਂ ਨੂੰ ਓਪਰਚੁਨਿਟੀਜ਼ ਨਹੀਂ ਮਿਲਦੀਆਂ, ਉਹਨਾਂ ਨਾਲ ਅਸੀਂ ਇਵੈਂਟ ਔਰਗਨਾਈਜ਼ ਕਰਦੇ ਹਾਂ। ਅੱਜ ਆਪਾਂ ਸੈਲੀਬ੍ਰੇਟ ਕੀਤਾ ਰਿਪਬਲਿਕ ਡੇ ਔਰ ਉਹ ਬੱਚਿਆਂ ਦੀ ਖੁਸ਼ੀ ਦੇਖ ਕੇ ਹੀ, ਉਹਨਾਂ ਨੂੰ ਸਟੇਜ 'ਤੇ ਚੜ੍ਹ ਕੇ ਪਰਫੋਰਮ ਕਰਦੇ ਦੇਖ ਕੇ, ਉਹਨਾਂ ਦੀ ਖੁਸ਼ੀ ਦੇਖ ਕੇ ਸਾਨੂੰ ਬਹੁਤ ਅੱਛਾ ਲੱਗਿਆ। ਉਹਨਾਂ ਨੂੰ ਲੰਗਰ ਵਰਤਾਇਆ ਗਿਆ ਐਂਡ ਸਾਰੀ ਚੀਜ਼ਾਂ, ਉਹਨਾਂ ਨੂੰ ਗਿਫਟਸ ਵਗੈਰਾ ਦਿੱਤੇ ਗਏ ਅਤੇ ਉਹਨਾਂ ਨਾਲ ਇਹੀ ਛੋਟੀ ਛੋਟੀ ਖੁਸ਼ੀਆਂ ਸੈਲੀਬ੍ਰੇਟ ਕਰਕੇ ਸਾਨੂੰ ਬਹੁਤ ਅੱਛਾ ਲੱਗਦਾ। ਮੈਂ ਕਹੂੰਗੀ ਤੁਸੀਂ ਵੀ ਅੱਗੇ ਆਓ ਅਤੇ ਇਹਨਾਂ ਬੱਚਿਆਂ ਨਾਲ ਜਾਂ ਇਹਨਾਂ ਬਜ਼ੁਰਗਾਂ ਨਾਲ ਆ ਕੇ ਸੈਲੀਬ੍ਰੇਟ ਕਰੋ, ਮਿਸ਼ਨ ਸਮਾਈਲ ਨਾਲ ਜੁੜੋ ਜਾਂ ਆਪਣੇ ਘਰ ਹੀ ਮਿਸ਼ਨ ਸਮਾਈਲ ਬਣਾਓ।
मेरा नाम मनमीत कौर है।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਫੰਕਸ਼ਨ ਤੇ ਪਹੁੰਚੇ ਹੋ, ਕਿੱਥੇ ਆਏ ਹੋ?
मैं यहाँ पे आई हूँ निशाम निशाम विद्या मंदिर स्कूल और बहुत प्यारे बच्चे हैं, उनकी स्माइल देखकर हमारा बहुत मन खुश हुआ। आज हमारा गणतंत्र दिवस है। मैं बहुत गर्व से कहूँगी कि भारत हम महान है, हम भारतीय हैं, हम भारत में पैदा हुए हैं। हम लोगों हम लोगों में एक ये शिक्षा दी गई है कि अ, शिक्षा क्या है और गुरु क्या है। तो मैं बहुत गर्व से बोलूँगी कि बच्चों को बहुत अच्छी नॉलेज मिली है स्कूल से, पेरेंट्स से और मिशन स्माइल ग्रुप एक ऐसा ग्रुप एसोसिएशन है जिन जिनसे बच्चों को बहुत अच्छा ग्रोथ मिलेगा, पर्सनालिटी डेवलप होगी, बच्चे अपने आप को निखारेंगे, अप, अपने लिए खड़ अपने लिए अपने लिए खड़ सकते हैं वो और आगे डिसीजन लेने में उनको कोई प्रॉब्लम नहीं आएगी।
एन जी ओ जो काम कर रही है, अच्छा कर रही है?
बहुत अच्छा कर रहे हैं, सबको सबको आगे बढ़ने का मौका मिल रहा है और जो जो पेरेंट्स अपने बच्चों को नहीं अफोर्ड कर सकते, ये एसोसिएशन बहुत आगे लेके जाएगी उन बच्चों को जो आगे कुछ करना चाहते हैं, अपने मुकाम पे पूरा अपने मुकाम पे खड़े होना चाहते हैं।
लोगों को क्या मैसेज देंगे अपनी तरफ से, ना जुड़ना चाहिए इनके साथ, एन जी ओ के साथ?
बिल्कुल जोड़ना चाहिए। देखो, हम वैसे भी तो बहुत कुछ फालतू खर्चा करते हैं, तो क्यों ना जिनको नहीं मौका मिल रहा वो चीज़ ख़रीदने का, तो हम अपना थोड़ा अपनी इनकम का टेन ट्वेंटी परसेंट हम साइड पे रखें, ताकि हम ऐसे बच्चों को ग्रोथ दें और ये बच्चे भी हमारे भारत में नाम रोशन करें।
कैसा रहा इसका प्रोग्राम?
बहुत अच्छा रहा। मैं बाहर से आई हूँ, मैं यहीं से मैं मैंने पढ़ाई की है, पर मैं रहती बाहर हूँ। मैं गर्व से कहूँगी कि मैं भारतीय हूँ।
ਹਾਂਜੀ, ਜੈ ਹਿੰਦ ਜੀ। ਅੱਜ ਮਿਸ਼ਨ ਸਮਾਈਲ ਦੇ ਨਾਲ ਮੈਂ ਆਈ ਹਾਂ ਪਹਿਲੀ ਵਾਰੀ। ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਅੱਛਾ ਲੱਗਿਆ। ਇਹਨਾਂ ਦਾ ਜੋ ਵਰਕ ਹੈਗਾ ਆ, ਜਿਸ ਤਰ੍ਹਾਂ ਬੱਚਿਆਂ ਲਈ ਕਰ ਰਹੇ ਆ, ਸਕੂਲ ਦੀ ਬੱਚਿਆਂ ਦੇ ਹੋਸਪਿਟਲਸ ਲਈ, ਬੱਚ ਗਰੀਬ ਬੱਚਿਆਂ ਵਾਸਤੇ। ਮੈਂ ਇਹਨਾਂ ਦੇ ਨਾਲ ਹਮੇਸ਼ਾ ਲਈ ਹਮੇਸ਼ਾ ਲਈ ਜੁੜਨਾ ਚਾਹਾਂਗੀ। ਮੈਨੂੰ ਬਹੁਤ ਅੱਛਾ ਲੱਗਿਆ ਇਹਨਾਂ ਦੇ ਨਾਲ ਆ ਕੇ। Thank you.
ਮੈਂ ਵਨੀਤਾ ਤ੍ਰੇਹਨ। ਅੱਜ ਮੈਂ ਮੈਨੂੰ ਸੋਨੀਆ ਜੀ ਔਰ ਮੰਜੂ ਜੀ ਨੇ ਪਰਸਨਲੀ ਇਨਵਾਈਟ ਕੀਤਾ ਆਪਣੇ ਮਿਸ਼ਨ ਸਮਾਈਲ ਦੇ। ਅੱਜ ਅਸੀਂ ਇੱਥੇ ਨਿਸ਼ਕਾਮ ਵਿਦਿਆ ਮੰਦਿਰ 'ਚ ਆਏ ਹਾਂ। ਬੱਚਿਆਂ ਨੇ ਇੱਥੇ ਰਿਪਬਲਿਕ ਡੇ ਸੈਲੀਬ੍ਰੇਟ ਕੀਤਾ। ਬੱਚਿਆਂ ਦਾ ਐਂਥੂਸੀਆਜ਼ਮ ਦੇਖ ਕਰ ਮੈਂ ਬਹੁਤ ਖੁਸ਼ ਹੋਈ ਹਾਂ। ਮੈਨੂੰ ਇੰਨਾ ਟੈਲੈਂਟ ਹੈ ਬੱਚਿਆਂ ਦੇ ਵਿੱਚ, ਦੇਖ ਕੇ ਉਹਨਾਂ ਨੇ ਇੰਨਾ ਅੱਛਾ ਪ੍ਰੋਗਰਾਮ ਪੇਸ਼ ਕੀਤਾ, ਇੰਨੇ ਅੱਛੇ ਡਾਂਸ ਕੀਤੇ ਹੈ ਔਰ ਬੱਚਿਆਂ ਨੇ ਖੂਬ ਰੌਣਕ ਲਗਾਈ ਇੱਥੇ। ਇੰਨਾ ਅੱਛਾ ਲੱਗਿਆ ਮੈਨੂੰ ਇੱਥੇ ਆ ਕੇ ਔਰ ਦਿਲ ਕਰ ਰਿਹਾ ਸੀ ਕਿ ਇਹਨਾਂ ਇੰਨੇ ਬੱਚੇ ਟੈਲੈਂਟਡ ਦੇਖ ਕਰ ਕਿ ਇਹਨਾਂ ਨੂੰ ਹੋਰ, ਜਿਸ ਤਰ੍ਹਾਂ ਇਹਨਾਂ ਦਾ ਮਿਸ਼ਨ ਸਮਾਈਲ ਐਨ ਜੀ ਓ ਕੰਮ ਕਰ ਰਿਹਾ, ਇਸ ਤਰ੍ਹਾਂ ਹੋਰ ਵੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ, ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਅੱਗੇ ਜਾਣ ਦਾ ਮੌਕਾ ਦੇਣਾ ਚਾਹੀਦਾ। ਅਸੀਂ ਇੱਥੇ ਰਿਪਬਲਿਕ ਡੇ ਸੈਲੀਬ੍ਰੇਟ ਕੀਤਾ ਔਰ ਕੇਕ ਕਟਿੰਗ ਵੀ ਹੋਈ ਹੈ ਔਰ ਬੱਚਿਆਂ ਨੇ ਖੂਬ ਇੰਜੋਏ ਕੀਤਾ। ਮੈਨੂੰ ਵੀ ਇੱਥੇ ਆ ਕੇ ਬਹੁਤ ਅੱਛਾ ਲੱਗਿਆ ਐਂਡ ਕਿ ਮੈਂ ਅੱਗੇ ਤੋਂ ਵੀ ਇਹਨਾਂ ਦੇ ਨਾਲ ਜੁੜੀ ਰਹੂੰਗੀ। ਮੈਨੂੰ ਬਹੁ ਅਜੇ ਤਾਂ ਮੈਂ ਪਰਸਨਲੀ ਇਨਵਾਈਟ ਹੀ ਕੀਤਾ ਸੀ, ਪਰ ਮੈਂ ਹੁਣ ਇਹਨਾਂ ਦੀ ਮੈਂਬਰ ਬਣਨਾ ਚਾਹੂੰਗੀ। ਨੈਕਸਟ ਟਾਈਮ ਤੋਂ ਮੈਂ ਇਹਨਾਂ ਦੇ ਨਾਲ ਹਮੇਸ਼ਾ ਵਾਸਤੇ ਜੁੜ ਰਹੀ ਹਾਂ ਔਰ ਇਹ ਜੋ ਕੰਮ ਕਰ ਰਹੇ ਹੈ, ਬਹੁਤ ਅੱਛਾ ਕੰਮ ਕਰ ਰਹੇ ਹੈ। ਇਹਨਾਂ ਹੈਟਸ ਆਫ ਸੋਨੀਆ ਜੀ ਔਰ ਮੰਜੂ ਜੀ ਦੀ ਟੀਮ, ਜੋ ਬਹੁਤ ਅੱਛਾ ਕੰਮ ਕਰ ਰਹੀ ਹੈ ਇਹ।
क्या कहना चाहेंगे?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਿਸ਼ਨ ਸਮਾਈਲ ਤੋਂ ਰਿੰਪੀ ਕੁਕਰੇਜਾ। ਅੱਜ ਮਿਸ਼ਨ ਸਮਾਈਲ ਦੀ ਪੂਰੀ ਟੀਮ ਨੇ ਨਿਸ਼ਕਾਮ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਅੱਛਾ ਅਰੇਂਜਮੈਂਟ ਕੀਤਾ ਹੈ। ਬਹੁਤ ਅੱਛਾ ਉਪਰਾਲਾ ਹਮੇਸ਼ਾ ਦੀ ਤਰ੍ਹਾਂ ਮਿਸ਼ਨ ਸਮਾਈਲ ਕਰਦਾ ਆਇਆ ਹੈ। ਅਸੀਂ ਮਿਸ਼ਨ ਸਮਾਈਲ ਦੀ ਪੂਰੀ ਟੀਮ ਖੁਸ਼ੀਆਂ ਵੰਡਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਜੋ ਕਿ ਅੱਜ ਅਸੀਂ ਸਕਸੈਸਫੁਲ ਹੋਏ ਹਾਂ ਪੂਰੇ, ਔਰ ਬੜਾ ਅੱਛਾ ਲੱਗ ਰਿਹਾ, ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਅਸੀਂ ਭਾਰਤ ਵਿੱਚ ਪੈਦਾ ਹੋਏ ਹਾਂ। ਔਰ ਜੋ ਬੱਚਿਆਂ ਲਈ ਸਾਰੀ ਟੀਮ ਨੇ ਅਰੇਂਜਮੈਂਟਸ ਕੀਤੇ ਨੇ, ਉਹਨਾਂ ਲਈ ਫੂਡ ਲੈ ਕੇ ਆਂਦਾ, ਉਹਨਾਂ ਲਈ ਡਰੈਸਿਸ ਲੈ ਕੇ ਆਂਦੀਆਂ ਨੇ, ਉਹਨਾਂ ਨੂੰ ਬੈਗਸ ਵੰਡੇ ਗਏ ਨੇ ਔਰ ਬੱਚਿਆਂ ਨੇ ਜੋ ਪਰਫਾਰਮੈਂਸਿਸ ਦਿੱਤੀਆਂ ਨੇ, ਟੂ ਗੁੱਡ।
ਬਹੁਤ ਅੱਛਾ ਲੱਗ ਰਿਹਾ, ਬਹੁਤ ਇੰਜੋਏ ਕਰ ਰਹੇ ਹਾਂ ਅਸੀਂ, ਬੜਾ ਅੱਛਾ ਫੀਲ ਹੋ ਰਿਹਾ ਹੈ। ਜੈ ਹਿੰਦ।
ਆ, ਮੈਂ ਮੀਨਾ ਗਿਰੋਤਰਾ। ਮੈਂ ਬੜੇ ਸਾਰੇ ਫੰਕਸ਼ਨ ਕੀਤੇ ਹੈ, ਕਰਾਏ ਹੈ, ਸਭ ਨੂੰ ਪਤਾ ਹੈ, ਲੇਕਿਨ ਅੱਜ ਜਦੋਂ ਮੈਂ ਇੱਥੇ ਆਈ ਹਾਂ ਮਿਸ਼ਨ ਸਮਾਈਲ ਦੇ ਨਾਲ, ਮੈਂ ਪਹਿਲੀ ਵਾਰੀ ਜੁਆਇਨ ਕੀਤਾ, ਪਰ ਇੰਨਾ ਜ਼ਿਆਦਾ ਅੱਛਾ ਲੱਗਿਆ ਇਹਨਾਂ ਬੱਚਿਆਂ ਨੂੰ ਦੇਖ ਕੇ, ਇਹਨਾਂ ਦਾ ਇੰਨਾ ਇੰਥੂਸੀਆਜ਼ਮ ਦੇਖ ਕੇ, ਇਹਨਾਂ ਬੱਚਿਆਂ ਦਾ ਇੰਨਾ ਜ਼ਿਆਦਾ ਪਿਆਰ ਸਾਰਿਆਂ ਨਾਲ, ਔਰ ਕਿਆ ਬੱਚਿਆਂ ਨੇ ਪਰਫੋਰਮੈਂਸ ਕੀਤੀ ਹੈ। ਮੈਨੂੰ ਲੱਗਦਾ ਮੈਂ ਕਦੀ ਅੱਗੇ ਇਹੋ ਜਿਹੀ ਪਰਫੋਰਮੈਂਸ ਨਹੀਂ ਦੇਖੀ ਹੈ। ਔਰ ਮਿਸ਼ਨ ਸਮਾਈਲ ਜਿਹੜੀ ਹੈ, ਇਹ ਜਿੰਨੇ ਵੀ ਮੈਂਬਰਸ ਨੇ, ਇਹ ਅੱਜ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਨੇ ਜਿਹੜੇ ਉਪਰਾਲੇ ਕੀਤੇ ਨੇ, ਬਹੁਤ ਅੱਛੇ ਨੇ। ਬੱਚਿਆਂ ਨੂੰ ਬੈਗਸ ਵੰਡੇ ਨੇ, ਬੱਚਿਆਂ ਦੇ ਫੇਸ 'ਤੇ ਜਿਹੜੀ ਸਮਾਈਲ ਸੀਗੀ, ਉਹ ਦੇਖਣ ਵਾਲੀ ਸੀ। ਮੈਂ ਅੱਜ ਇਕਾਦਸ਼ੀ ਦੇ ਦਿਨ ਮੈਂ ਵਰਤ ਰੱਖਿਆ ਹੋਇਆ, ਮੈਨੂੰ ਲੱਗਿਆ ਅੱਜ ਮੇਰਾ ਵਰਤ ਵੀ ਸਫਲ ਹੋ ਗਿਆ, ਜਦੋਂ ਮੈਂ ਇਹਨਾਂ ਬੱਚਿਆਂ ਦੇ ਨਾਲ ਮਿਲ ਕੇ ਮੈਂ ਵੀ ਵੰਦੇ ਮਾਤਰਮ ਗਾਇਆ, ਮੈਂ ਵੀ ਆਪਣੇ ਦੇਸ਼ ਵਾਸਤੇ ਬਹੁਤ ਕੁਝ ਦੇਖਿਆ ਕਿ ਇਹਨਾਂ ਬੱਚਿਆਂ ਦੇ ਵਿੱਚ ਬੜਾ ਹੀ ਹਰਸ਼ੋ ਉਲਾਸ ਹੈ, ਔਰ ਮੈਨੂੰ ਲੱਗਦਾ ਕਿ ਇਹ ਬੱਚੇ ਕੱਲ੍ਹ ਨੂੰ ਕੁਛ ਨਾ ਕੁਛ ਜ਼ਰੂਰ ਬਣਨਗੇ। ਮੈਂ ਤੁਹਾਨੂੰ ਸਾਰਿਆਂ ਨੂੰ ਵੀ ਕਹਾਂਗੀ ਕਿ ਭਰੇ ਘੜੇ ਨੂੰ ਤਾਂ ਸਾਰੇ ਹੀ ਭਰਦੇ ਨੇ, ਲੇਕਿਨ ਜਿਹੜੇ ਇਹ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ, ਤੁਸੀਂ ਵੀ ਅੱਗੇ ਆਓ, ਅੱਗੇ ਵਧੋ ਅਤੇ ਇਹਨਾਂ ਬੱਚਿਆਂ ਦੀ ਹੈਲਪ ਕਰੋ, ਜਿਸ ਤਰ੍ਹਾਂ ਦੀ ਵੀ ਹੈਲਪ ਇਹਨਾਂ ਨੂੰ ਚਾਹੀਦੀ ਹੈ। Thank you very much.
Paramjit Verma, ਮੈਂ ਜਮਾਲਪੁਰ ਤੋਂ ਫਲੋਰੀਓ ਇੰਟਰਨੈਸ਼ਨਲ ਸੈਲੂਨ ਤੋਂ ਗੱਲ ਕਰ ਰਹੀ ਹਾਂ ਔਰ ਅੱਜ ਸੋਨੀਆ ਮੈਮ ਔਰ ਮੰਜੂ ਮੈਮ ਨੇ ਇੱਥੇ ਮਿਸ਼ਨ ਸਮਾਈਲ ਲਈ ਸਾਨੂੰ ਇੱਥੇ ਬੁਲਾਇਆ ਨਿਸ਼ਕਾਮ ਸਕੂਲ ਦੇ ਵਿੱਚ ਔਰ ਬੱਚਿਆਂ ਨੇ ਛੱਬੀ ਜਨਵਰੀ ਦੀ ਜੋ ਸੈਲੀਬ੍ਰੇਸ਼ਨ ਕੀਤੀ ਹੈ, ਬਹੁਤ ਹੀ ਮਜ਼ਾ ਆਇਆ ਔਰ ਬਹੁਤ ਅੱਛਾ ਲੱਗਿਆ। ਇਕਜੁੱਟ ਹੋ ਕੇ ਬੱਚਿਆਂ ਨਾਲ ਅਸੀਂ ਕੇਕ ਕਟਿੰਗ ਕੀਤੀ ਹੈ ਔਰ ਇਸ ਸੈਲੀਬ੍ਰੇਸ਼ਨ ਦੇ ਵਿੱਚ ਜੋ ਸਮਾਈਲ ਅਸੀਂ ਬੱਚਿਆਂ ਨੂੰ ਦੇ ਸਕਦੇ ਹਾਂ, ਉਹ ਅਸੀਂ ਬਹੁਤ thank you ਕਰਦੇ ਹਾਂ ਸੋਨੀਆ ਜੀ ਦਾ ਕਿ ਉਹਨਾਂ ਦੇ ਥਰੂ ਅਸੀਂ ਵੀ ਜੁੜ ਕੇ ਉਹਨਾਂ ਦੇ ਨਾਲ ਉਹਨਾਂ ਦੇ ਗਰੁੱਪ ਦੇ ਵਿੱਚ ਬਹੁਤ ਅੱਛਾ ਮਿਸ਼ਨ ਨੂੰ ਅੱਗੇ ਵਧਾਇਆ ਹੈ ਔਰ ਸਮਾਈਲ ਬੱਚਿਆਂ ਨੂੰ ਵਾਕਈ ਅਸੀਂ ਦਿੱਤੀ ਹੈ। ਔਰ ਮੰਜੂ ਸੇਠੀ ਹੈ ਔਰ ਸੋਨੀਆ ਜੀ ਹੈ, ਔਰ ਜੋ ਇਹ ਯੋਗਦਾਨ ਦੇ ਰਹੇ ਹੈ ਮਿਸ਼ਨ ਸਮਾਈਲ ਦੇ ਵਿੱਚ, ਉਹਦੀ ਮੈਂ ਬਹੁਤ ਜ਼ਿਆਦਾ ਸਰਾਹਨਾ ਕਰਦੀ ਹਾਂ ਔਰ ਅੱਗੇ ਵੀ ਅਸੀਂ ਬਹੁਤ ਜ਼ਿਆਦਾ ਇੱਦਾਂ ਹੀ ਕੁਛ ਨਾ ਕੁਛ ਲੈ ਕੇ ਆਉਂਦੇ ਰਵਾਂਗੇ। ਬੱਚਿਆਂ ਲਈ ਟੈਲੈਂਟ ਸ਼ੋਅ ਵਗੈਰਾ ਪਲਾਨ ਕਰ ਰਹੇ ਹਾਂ ਔਰ ਹੋਰ ਵੀ ਬਹੁਤ ਕੁਛ। Thank you.
ਅੱਗੇ ਆਉਣਾ ਚਾਹੀਦਾ ਲੋਕਾਂ ਨੂੰ, ਅੱਗੇ ਆਉਣਾ ਚਾਹੀਦਾ ਜਿੱਦਾਂ
ਸ਼ੋਰ, ਹਾਂਜੀ ਹਾਂਜੀ, ਮੈਂ ਇਹ ਚੀਜ਼ ਕਹਿ ਰਹੀ ਹਾਂ ਕਿ ਹੋਰਾਂ ਨੂੰ ਵੀ ਇਸ ਚੀਜ਼ ਨੂੰ ਦੇਖ ਕੇ ਹੋਰ ਅੱਗੇ ਵਧਣਾ ਚਾਹੀਦਾ ਕਿ ਬਹੁਤ ਨਵੇਂ ਨਵੇਂ ਉਪਰਾਲੇ ਕਰਦੇ ਰਹਿਣਾ ਚਾਹੀਦਾ, ਗਰੀਬ ਬੱਚਿਆਂ ਨੂੰ ਹੋਰ ਉਤਸ਼ਾਹਿਤ ਕਰਨਾ ਚਾਹੀਦਾ।
ਕਿੱਦਾਂ ਦਾ ਪ੍ਰੋਗਰਾਮ ਰਿਹਾ ਜੀ ਦੇਖਣ ਨੂੰ?
ਪ੍ਰੋਗਰਾਮ ਬਹੁਤ ਅੱਛਾ ਰਿਹਾ, ਮੈਨੂੰ ਬਹੁਤ ਦਿਲੋਂ ਬਹੁਤ ਜ਼ਿਆਦਾ ਪਸੰਦ ਆਇਆ।